ਹਾਂਜੀ ਦੋਸਤੋ, ਅੱਜ ਗੱਲ ਕਰਦੇ ਹਾਂ ਭਈਆਂ ਦੇ ਸੰਬੰਧ ਵਿੱਚ, ਪ੍ਰਵਾਸੀ ਮਜ਼ਦੂਰਾਂ ਦੇ ਸੰਬੰਧ ਵਿੱਚ, ਕਿ ਉਹਨਾਂ ਦੀਆਂ ਗੰਦੀਆਂ ਕਰਤੂਤਾਂ ਕਰਕੇ ਪੰਜਾਬ ਦੇ ਵਿੱਚ ਜੋ ਉਹਨਾਂ ਨੇ ਦਰਿੰਦਗੀ ਦਿਖਾਈ ਹੈ, ਦਰਿੰਦਗੀ ਦਾ ਨੰਗਾ ਨਾਚ ਹਰ ਰੋਜ਼ ਕਿਤੇ ਨਾ ਕਿਤੇ ਭਈਆਂ ਵੱਲੋਂ ਕੀਤਾ ਜਾਣਾ, ਉਹ ਪੰਜਾਬੀਆਂ ਲਈ ਦੋਸਤੋ ਇੱਕ ਬਹੁਤ ਵੱਡਾ ਸੋਚਣ ਦਾ ਵਿਸ਼ਾ ਬਣ ਗਿਆ। ਪੰਜਾਬੀਆਂ ਨੂੰ, ਭਈਆਂ ਨੂੰ ਪੰਜਾਬ ਚੋਂ ਕੱਢਣ ਦੇ ਵਾਸਤੇ, ਉਹਨਾਂ ਵਾਸਤੇ ਕੋਈ ਨਿਯਮ ਸ਼ਰਤਾਂ ਵਾਸਤੇ ਕੋਈ ਨਾ ਕੋਈ ਗੱਲ ਹੈ ਜਿਹੜੀ ਉਹ ਕਰਨੀ ਪੈਣੀ ਜ਼ਰੂਰੀ ਬਣ ਗਈ। ਦੋਸਤੋ, ਭਈਆਂ ਨੇ ਆਪਣੇ ਮਾਲਕਾਂ ਨੂੰ ਵੀ ਨਾ ਬਖਸ਼ਿਆ। ਇਹ ਇਹੋ ਜਿਹੀ ਕੌਮ ਹੈ ਜਿਨ੍ਹਾਂ ਦੇ ਘਰਾਂ ਦੇ ਵਿੱਚ ਰਹੇ, ਜਿਨ੍ਹਾਂ ਦਾ ਰੋਟੀ ਟੁੱਕ ਤਿਆਰ ਕੀਤਾ, ਉਹਨਾਂ ਪਰਿਵਾਰਾਂ ਨੂੰ ਵੀ ਇਹਨਾਂ ਨੇ ਪੈਸੇ ਦੇ ਲੋਭ ਲਾਲਚ ਦੇ ਵਿੱਚ ਆ ਕੇ ਕਈ ਥਾਂ ਦੇ ਉੱਤੇ ਇਹਨਾਂ ਨੇ ਸਾਰੇ ਦੇ ਸਾਰੇ ਜਿਹੜੇ ਪਰਿਵਾਰ ਸੀ, ਬੜੀ ਦਰਿੰਦਗੀ ਦੇ ਨਾਲ ਉਹਨਾਂ ਦਾ ਕਤਲ ਕਰ ਦਿੱਤਾ। ਦੋਸਤੋ, ਮੈਂ ਹੁਣ ਤੁਹਾਨੂੰ ਜਿਹੜੀ ਗੱਲ ਕਹਿਣੀ ਚਾਹੁੰਦਾ ਹੈ ਕਿ ਜਿਹੜਾ ਹੁਣ ਇਹ ਮੁੱਦਾ ਬਣਿਆ ਹੈ ਕਿ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਿਆ ਜਾਵੇ, ਇਹਦੇ ਉੱਤੇ ਦੋਸਤੋ ਪੰਜਾਬ ਦੇ ਵਿਦਵਾਨਾਂ ਦੀ, ਵੱਡੇ ਪੱਤਰਕਾਰਾਂ ਦੀ ਕੀ ਰਾਏ ਹੈ, ਇਹਦੇ ਸੰਬੰਧ ਵਿੱਚ ਮੈਂ ਤੁਹਾਡੇ ਨਾਲ ਗੱਲਬਾਤ ਕਰਨੀ ਹੈ ਕਿ ਉਹ ਕੀ ਚਾਹੁੰਦੇ ਹੈ, ਵਿਦਵਾਨ ਲੋਕਾਂ ਦੀ ਕੀ ਰਾਏ ਹੈ ਤੇ ਵੱਡੇ ਪੱਤਰਕਾਰਾਂ ਦੀ ਕੀ ਰਾਏ ਹੈ ਭਈਆਂ ਦੇ ਸੰਬੰਧ 'ਚ, ਉਹ ਮੈਂ ਤੁਹਾਨੂੰ ਦੱਸਣ ਲੱਗਿਆ। ਇੱਕ ਬੇਨਤੀ ਮੇਰੀ ਪਹਿਲਾਂ ਸਿਰਫ ਇੱਕੋ ਹੀ ਮਿੰਟ ਦੇ ਵਿੱਚ ਕਿ ਦੋਸਤੋ, ਪੁਰਾਣਾ ਚੈਨਲ ਆਪਣਾ ਸਸਪੈਂਡ ਹੋ ਗਿਆ ਸੀ, ਇਹ ਨਵਾਂ ਚੈਨਲ ਹੈ। ਕਿਰਪਾ ਕਰਕੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਕਰਾ ਦਿਓ, ਤੁਹਾਡਾ ਧੰਨਵਾਦ ਹੋਵੇਗਾ। ਹਾਂ ਦੋਸਤੋ, ਜਿਹੜੇ ਵੱਡੇ ਵਿਦਵਾਨ ਨੇ, ਵੱਡੇ ਪੱਤਰਕਾਰ ਹੈ, ਉਹਨਾਂ ਨੇ ਦੋਸਤੋ ਮੈਂ ਉਹਨਾਂ ਦੀਆਂ ਅੱਜ ਸਾਰੀਆਂ ਡਿਬੇਟਾਂ ਸੁਣੀਆਂ। ਮੈਂ ਕੱਲ੍ਹ ਦਾ ਉਹਨਾਂ ਦੀਆਂ ਡਿਬੇਟਾਂ ਸੁਣੀ ਜਾਂਦਾ। ਜਿਹੜੇ ਵੱਡੇ ਬੰਦੇ ਵਿਦਵਾਨ ਮੰਨੇ ਜਾਂਦੇ ਆ ਪੰਜਾਬ ਦੇ, ਉਹਨਾਂ ਨੇ ਦੋਸਤੋ ਉਹਨਾਂ ਦੇ ਵਿੱਚੋਂ ਬਹੁਤਿਆਂ ਨੇ ਆਖਿਆ ਕਿ ਜਿਹੜਾ ਸਿੱਖ ਧਰਮ ਹੈ ਇਹ ਸਰਬੱਤ ਦੇ ਭਲੇ ਦੇ ਕਨਸੈਪਟ ਉੱਤੇ ਚੱਲਦਾ ਹੈ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਇਸ ਸਿਧਾਂਤ ਉੱਤੇ ਚੱਲਦਾ ਹੈ।
ਕਹਿੰਦੇ ਜਿਹੜਾ ਪੰਜਾਬ ਹੈ ਇਹ ਇੰਡੀਆ ਦਾ ਹਿੱਸਾ ਹੈ ਤੇ ਕਹਿੰਦੇ ਇੰਡੀਆ ਦੇ ਵਿੱਚ ਵਸਣ ਵਾਲਾ ਬੰਦਾ ਕਿਤੇ ਵੀ ਰਹਿ ਸਕਦਾ ਹੈ, ਕਿਤੇ ਵੀ ਜਾ ਸਕਦਾ ਹੈ। ਕਹਿੰਦੇ ਉਹਨੂੰ ਪੰਜਾਬ ਦੇ ਵਿੱਚੋਂ ਇਸ ਤਰ੍ਹਾਂ ਧੱਕੇ ਦੇ ਨਾਲ ਕੁੱਟਮਾਰ ਕਰਕੇ ਰੋਕਿਆ ਨਹੀਂ ਜਾ ਸਕਦਾ। ਇਸ ਤਰ੍ਹਾਂ ਦਾ ਦੋਸਤੋ ਜਿਹੜਾ ਪੱਖ ਹੈ ਨਾ, ਇਹ ਸੱਤਰ ਕੁ ਪਰਸੈਂਟ ਜਿਹੜੇ ਲੋਕ ਹੈ ਇਹ ਪੱਖ ਦੇ ਰਹੇ ਹੈ ਤੇ ਤੀਹ ਪਰਸੈਂਟ ਉਹ ਨੇ ਜਿਹੜੇ ਕਹਿੰਦੇ ਆ ਕਿ ਕੋਈ ਨਿਯਮ ਸ਼ਰਤ ਬਣਾਉਣ ਦੀ ਲੋੜ ਨਹੀਂ, ਇਹਨਾਂ ਨੂੰ ਬਾਹਰ ਕੱਢੋ ਬਸ। ਜਿਹੋ ਜਿਹੇ ਕੰਮ ਭਈਏ ਕਰਦੇ ਆ, ਦਰਿੰਦਗੀ ਕਰਦੇ ਆ, ਇਹਨਾਂ ਦਾ ਕੋਈ ਲਿਹਾਜ਼ ਨਹੀਂ, ਇਹਨਾਂ ਨੂੰ ਬਾਹਰ ਕੱਢੋ। ਤੇ ਹੁਣ ਦੋਸਤੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੁਝ ਬੰਦਿਆਂ ਨੇ ਜਿਹੜੀ ਰਾਏ ਮੇਨ ਆਈ ਹੈ ਵਿਦਵਾਨਾਂ ਦੀ, ਪੱਤਰਕਾਰਾਂ ਦੀ, ਕਿ ਇਹਨਾਂ ਦਾ ਕੀ ਇਲਾਜ ਹੋ ਸਕਦਾ ਹੈ। ਦੋਸਤੋ ਕਹਿੰਦੇ ਜੇਕਰ ਆਪਾਂ ਕੁੱਟਮਾਰ ਕਰਕੇ ਭਈਆਂ ਨੂੰ ਬਾਹਰ ਕੱਢਦੇ ਆ ਨਾ ਪੰਜਾਬ ਦੇ ਵਿੱਚੋਂ, ਇਹ ਬੰਦੇ ਰਾਏ ਦਿੰਦੇ ਆ, ਕਹਿੰਦੇ ਜਿਹੜੇ ਹਾਲਾਤ ਹੈ ਬਾਹਰ ਬੈਠੇ ਸਿੱਖਾਂ ਦੇ ਉਹ ਖਰਾਬ ਹੋ ਸਕਦੇ। ਭਾਵ ਜਿਹੜੇ ਸਿੱਖ ਇਕੱਲੇ ਅਮਰੀਕਾ ਕੈਨੇਡਾ ਦੇ ਵਿੱਚ ਨਹੀਂ ਦੋਸਤੋ, ਕਹਿੰਦੇ ਜਿਹੜੇ ਰਾਜਸਥਾਨ ਦੇ ਵਿੱਚ ਸਿੱਖ ਬੈਠੇ ਐ, ਗੁਜਰਾਤ ਦੇ ਵਿੱਚ ਸਿੱਖ ਬੈਠੇ ਐ, ਮਹਾਰਾਸ਼ਟਰ ਦੇ ਵਿੱਚ ਸਿੱਖ ਬੈਠੇ ਐ, ਪਟਨੇ ਦੇ ਵਿੱਚ ਸਿੱਖ ਬੈਠੇ ਐ, ਪੰਜਾਬੀ ਭਾਈਚਾਰਾ, ਕਹਿੰਦੇ ਉਹਨਾਂ ਨੂੰ ਵੀ ਫੇਰ ਉੱਥੋਂ ਕੱਢਿਆ ਜਾਊਗਾ। ਇਹ ਵੀ ਦੋਸਤੋ ਇੱਕ ਪੱਖ ਹੈ। ਭਾਵੇਂ ਬੰਦਿਆਂ ਨੇ ਇਹ ਗੱਲ ਰੱਖੀ ਕਿ ਜੇ ਕੋਈ ਮਾੜਾ ਕੰਮ ਕਰਦਾ ਹੈ ਤੇ ਉਹਨਾਂ ਨੂੰ ਕੱਢ ਦਿੱਤਾ ਜਾਵੇ, ਪਰ ਦੋਸਤੋ ਇਹ ਗੱਲ ਆਈ ਹੈ ਕਿ ਨਿਯਮ ਤੇ ਕੁਝ ਸ਼ਰਤਾਂ ਬਣਾਈਆਂ ਜਾਣ, ਨਾ ਭਈਆਂ ਨਾਲ ਲੜਿਆ ਜਾਵੇ, ਨਾ ਕੁੱਟਮਾਰ ਕਰੀ ਜਾਵੇ, ਕਹਿੰਦੇ ਸਿਆਣਪ ਤੋਂ ਕੰਮ ਲਿਆ ਜਾਵੇ। ਦੋਸਤੋ ਜਿਵੇਂ ਪੰਜਾਬ ਦਾ ਇੱਕ ਐਮ ਐਲ ਏ ਸੁਖਪਾਲ ਸਿੰਘ ਖਹਿਰਾ, ਉਹਨੇ ਪਿਛਲੇ ਸਾਲ ਵੀ ਇੱਕ ਮਤਾ ਲਿਆਂਦਾ ਸੀ ਕਿ ਵਿਧਾਨ ਸਭਾ ਦੇ ਵਿੱਚ ਇਹ ਮਤਾ ਪਾਸ ਹੋਵੇ ਕਿ ਪੰਜਾਬ ਤੋਂ ਬਾਹਰ ਦਾ ਬੰਦਾ ਕੋਈ ਵੀ ਪੰਜਾਬ ਦੇ ਵਿੱਚ ਨੌਕਰੀ ਨਾ ਲੈ ਸਕੇ ਤੇ ਕੋਈ ਵੀ ਪੰਜਾਬ ਦੇ ਵਿੱਚ ਪ੍ਰਾਪਰਟੀ ਨਾ ਖਰੀਦ ਸਕੇ, ਕਿਸੇ ਦਾ ਪੰਜਾਬ ਦੇ ਵਿੱਚ ਆਧਾਰ ਕਾਰਡ, ਵੋਟ ਕਾਰਡ ਨਾ ਬਣੇ। ਤੇ ਦੋਸਤੋ ਇਹੋ ਹੀ ਗੱਲ ਜਿਹੜੇ ਯੂਪੀ ਬਿਹਾਰ ਦੇ ਭਈਏ ਐ, ਪ੍ਰਵਾਸੀ ਜਾਂ ਇਹਨਾਂ ਨੂੰ ਕਹਿੰਦੇ ਐ, ਕੁਝ ਬੰਦੇ ਇਹਨਾਂ ਨੂੰ ਭਈਏ ਕਹਿਣ ਤੋਂ ਡਰਦੇ ਐ, ਉਹ ਪ੍ਰਵਾਸੀ ਕਹਿੰਦੇ ਐ ਦੋਸਤੋ। ਤੇ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਇਹ ਯੂਪੀ ਬਿਹਾਰ ਦੇ ਜੋ ਭਈਏ ਆਉਂਦੇ ਐ, ਜਿਹੜੇ ਹਾਲਾਤ ਇਹੋ ਜਿਹੇ ਬਣਾਉਂਦੇ ਐ, ਉਹਨਾਂ ਦੇ ਉੱਤੇ ਫਿਰ ਇੱਕ ਜਿਹੜਾ ਸਿਧਾਂਤ ਹੈ ਵੱਡਾ ਇਹ ਰੱਖਿਆ ਜਾ ਸਕਦਾ ਹੈ, ਕਿਉਂਕਿ ਕੰਮ ਧੰਦੇ ਵੀ ਕਹਿੰਦੇ ਜੁੜੇ ਹੋਏ ਐ ਇਹਨਾਂ ਦੇ ਨਾਲ। ਕਰੋਨਾ ਵੇਲੇ ਕੁਝ ਬੰਦੇ ਕਹਿੰਦੇ ਦੇਖਿਆ ਸੀ ਇਹਨਾਂ ਨੂੰ ਟੱਕਰ ਕੇ, ਪਰ ਬਾਅਦ ਦੇ ਵਿੱਚ ਕਹਿੰਦੇ ਭਈਆਂ ਦੇ ਹਾਰ ਪਾ ਪਾ ਲਿਆਂਦੇ ਗਏ।
ਕਹਿੰਦੇ ਫੈਕਟਰੀਆਂ ਖੜ੍ਹ ਗਈਆਂ, ਮਿੱਲ ਖੜ੍ਹ ਗਏ, ਕਿਉਂਕਿ ਪੰਜਾਬੀਆਂ ਦੇ ਵਿੱਚ ਲੁੱਚ ਘੜੁੱਚੀਆਂ ਬੜੀਆਂ। ਇਹ ਕੰਮ ਬੰਦੇ ਦੇ ਪੁੱਤ ਬਣ ਕੇ ਦਿੰਦੇ ਨਹੀਂ, ਤਾਂ ਕਰਕੇ ਲੋਕਾਂ ਦਾ ਇਹਨਾਂ ਤੋਂ ਵਿਸ਼ਵਾਸ ਵੀ ਉੱਠਿਆ ਹੋਇਆ ਦੋਸਤੋ। ਜਿਹੜੇ ਦਸ ਬੰਦੇ ਆਪਣੇ ਪੰਜਾਬੀ ਕੰਮ ਕਰਦੇ ਸੀ ਨਾ, ਉਸ ਕੰਮ ਨੂੰ ਸਿਰਫ ਦੋ ਭਈਏ ਕਰ ਦਿੰਦੇ ਸੀ। ਇਹ ਐਵੇਂ ਨਹੀਂ ਲੋਕਾਂ ਨੇ ਕਿਹਾ। ਜੇ ਭਰਾਵੋ ਪੰਜਾਬੀ ਨਾ ਇਹ ਕੰਮ ਕਰਦੇ ਹੁੰਦੇ, ਆਪਣੇ ਕੰਮ ਦੇ ਪ੍ਰਤੀ ਸੁਹਿਰਦ ਹੁੰਦੇ, ਇਮਾਨਦਾਰ ਹੁੰਦੇ, ਸ਼ਾਇਦ ਪੰਜਾਬ ਦੇ ਵਿੱਚ ਇੰਨੇ ਭਈਏ ਨਾ ਆਉਂਦੇ। ਆਹ ਜਿਹੜੇ ਜੀਰੀ ਲਾਉਂਦੇ ਆ, ਝੋਨਾ ਲਾਉਣ ਆਉਂਦੇ ਆ ਭਈਏ ਖੇਤਾਂ ਦੇ ਵਿੱਚ, ਇਹ ਤੇ ਯਾਰ ਪੰਜਾਬ ਦੇ ਜਿਹੜੇ ਦਲਿਤ ਭਾਈ ਆ, ਰਮਦਾਸੀਏ ਸਿੰਘ, ਮਜ਼੍ਹਬੀ ਸਿੰਘ, ਇਹ ਤੇ ਲਾ ਸਕਦੇ ਸੀ ਉਹ ਜੀਰੀ ਚੌਲ। ਹੁਣ ਵੀ ਭਾਵੇਂ ਥੋੜ੍ਹੇ ਲਾਉਂਦੇ ਆ, ਪਰ ਜ਼ਿਆਦਾ ਹਿੱਸਾ ਭਈਏ ਲਾਉਂਦੇ ਆ। ਕਿਉਂ ਲਾਉਂਦੇ ਆ? ਇੱਕ ਤੇ ਦੋਸਤੋ ਜਿਹੜਾ ਉਹਨਾਂ ਦਾ ਕੰਮ ਹੈ ਉਹ ਵਜਮ ਹੈ, ਉਹ ਆਪਣਾ ਟਾਈਮ ਦੇ ਵਿੱਚ ਕੰਮ ਨਿਬੇੜਦੇ ਆ, ਇੱਕੋ ਕੋਈ ਲੁੱਚ ਘੜੇਚੀ ਨਹੀਂ ਕਰਦੇ, ਕੋਈ ਖਰਾਬੀ ਨਹੀਂ ਕਰਦੇ। ਇਸ ਲਈ ਲੋਕਾਂ ਦਾ ਜਿਹੜਾ ਮਨ ਸੀ ਉਹਨਾਂ ਦੇ ਉੱਤੇ ਟਿਕਿਆ ਹੋਇਆ। ਤੇ ਮੈਂ ਹੁਣ ਕਹਿਣਾ ਚਾਹੁੰਦਾ ਦੋਸਤੋ, ਜਿਵੇਂ ਸੁਖਪਾਲ ਸਿੰਘ ਖੈਰੇ ਨੇ ਬਿੱਲ ਲਿਆਂਦਾ ਕਿ ਸਰਕਾਰ ਆਮ ਪਾਰਟੀ ਦੀ ਹੈ, ਭਗਵੰਤ ਮਾਨ ਜੀ ਇਹ ਗੱਲ ਪੱਕੀ ਕਰੇ ਸਰਕਾਰ, ਇਹਨਾਂ ਦੇ ਉੱਤੇ ਅੱਜ ਹੀ ਇੱਕ ਬੰਦਸ਼ ਲਾਵੇ, ਕਿਉਂਕਿ ਕਹਿੰਦੇ ਸਰਕਾਰ ਕਾਨੂੰਨ ਦੇ ਹਿਸਾਬ ਨਾਲ ਪੰਜਾਬ ਦੇ ਵਿੱਚੋਂ ਕੱਢ ਨਹੀਂ ਸਕਦੀ। ਇਹ ਨਾ ਕਹਿੰਦੇ ਕਿਸੇ ਵੀ ਭਾਰਤੀ ਬੰਦੇ, ਜੇ ਨਹੀਂ ਕੱਢ ਸਕਦੀ ਦੋਸਤੋ, ਫਿਰ ਦੋ ਤਿੰਨ ਗੱਲਾਂ ਦਾ ਕਾਨੂੰਨ ਤੇ ਬਣਾਇਆ ਜਾ ਸਕਦਾ। ਨੰਬਰ ਇੱਕ, ਜਿਹੜਾ ਵੀ ਕੋਈ ਪ੍ਰਵਾਸੀ ਆਉਂਦਾ ਹੈ ਦੋਸਤੋ, ਨੰਬਰ ਇੱਕ ਤੇ ਉਹਦੀ ਵੈਰੀਫਿਕੇਸ਼ਨ ਪੁਲਿਸ ਕਰੇ ਕਿ ਉਹ ਬੰਦੇ ਦੇ ਉੱਤੇ ਕੋਈ ਰੇਪ ਦਾ ਪਰਚਾ, ਕਤਲ ਦਾ ਪਰਚਾ, ਚੋਰੀ ਦਾ, ਭਾਵ ਉਹਨੇ ਕੋਈ ਕ੍ਰਾਈਮ ਤਾਂ ਨਹੀਂ ਕੀਤਾ। ਜੇ ਉਹਨੇ ਕ੍ਰਾਈਮ ਕੀਤਾ ਹੈ ਤੇ ਉਹਨੂੰ ਆਗਿਆ ਨਾ ਦਿੱਤੀ ਜਾਵੇ। ਤੇ ਜਿਹੜੇ ਦੋਸਤੋ ਬੰਦੇ ਠੀਕ ਪਾਏ ਗਏ ਉਹ ਆ ਜਾਣ। ਫਿਰ ਉਹਨਾਂ ਦੇ ਉੱਤੇ ਕੀ ਬੰਦਸ਼ ਹੋਵੇ? ਉਹਨਾਂ ਦੇ ਉੱਤੇ ਹੋਵੇ ਕਿ ਉਹਨਾਂ ਦਾ ਕੋਈ Aadhaar card, vote card, ration card, ਉਹਨਾਂ ਦਾ ਕੋਈ ਵੀ ਪੰਜਾਬ ਦੇ ਵਿੱਚ ਨਾ ਬਣੇ, ਕੋਈ ਵੀ। ਤੇ ਫਿਰ ਨੰਬਰ ਤਿੰਨ ਤੇ ਕਿ ਕੋਈ ਵੀ ਉਹ ਪੰਜਾਬ ਦੇ ਵਿੱਚ ਜਿਹੜੀ ਪ੍ਰਾਪਰਟੀ ਆ ਉਹ ਖਰੀਦ ਨਾ ਸਕਣ ਦੋਸਤੋ, ਜ਼ਮੀਨ ਜਾਇਦਾਦ ਇਹ ਨਾ ਖਰੀਦ ਸਕਣ। ਮੈਂ ਤੇ ਦੋਸਤੋ ਇੱਥੋਂ ਤੱਕ ਵੀ ਕਹਿਣਾ ਕਿ ਉਹ ਜਦੋਂ ਆਉਂਦੇ ਆ, ਇੱਕ ਨਿਯਮ ਇਹ ਵੀ ਬਣਾਇਆ ਜਾਵੇ ਕਿ ਜਦੋਂ ਉਹ ਆਉਂਦੇ ਆ ਉਹਨਾਂ ਦਾ ਸਮਾਂ ਸੀਮਾ ਤੈਅ ਕੀਤਾ ਜਾਵੇ ਕਿ ਭਾਈ ਤੁਸੀਂ ਕਿਹੜੇ ਕੰਮ ਵਾਸਤੇ ਪੰਜਾਬ 'ਚ ਆਏ ਹੋ। ਜੇ ਉਹ ਕਹਿੰਦੇ ਅਸੀਂ ਝੋਨਾ ਲਾਉਣ ਆਏ ਆ, ਉਹਨਾਂ ਨੂੰ ਪੁੱਛਿਆ ਜਾਵੇ, ਕਾਗਜ਼ਾਂ 'ਚ ਲਿਖਿਆ ਜਾਵੇ ਕਿ ਕਿੰਨਾ ਚਿਰ ਤੁਸੀਂ ਪੰਜਾਬ 'ਚ ਰਹੋਗੇ, ਇੱਕ ਮਹੀਨਾ, ਵੱਧ ਤੋਂ ਵੱਧ ਉਹਨਾਂ ਨੂੰ ਮਹੀਨੇ ਦਾ ਟਾਈਮ ਦਿੱਤਾ ਜਾਵੇ।
ਜੇ ਉਹ ਫੈਕਟਰੀਆਂ 'ਚ ਲੱਗੇ ਐ ਤੇ ਫਿਰ ਵੀ ਉਹਨਾਂ ਤੋਂ ਲਿਖਤ ਪੜਤ ਕਰਾਈ ਜਾਵੇ ਕਿ ਤੁਸੀਂ ਪੱਕੇ ਇੱਥੇ ਰਹਿ ਨਹੀਂ ਸਕੋਗੇ, ਆਪਦਾ ਘਰ ਨਹੀਂ ਬਣਾ ਸਕੋਗੇ, ਪਲਾਟ ਨਹੀਂ ਖਰੀਦ ਸਕੋਗੇ। ਇਹ ਦੋਸਤੋ ਇਹਨਾਂ ਦੇ ਉੱਤੇ ਲਾਗੂ ਕੀਤਾ ਜਾਵੇ। ਪਰ ਅੱਜ ਪੰਜਾਬ ਦੇ ਵਿੱਚ ਕੀ ਹੋਇਆ ਪਿਆ? ਕਹਿੰਦੇ ਲੁਧਿਆਣੇ ਦਾ ਸਾਰਾ ਆਸਾ-ਪਾਸਾ, ਕਹਿੰਦੇ ਉੱਥੇ ਸਾਰੀ ਵੋਟ ਹੀ ਭਈਆਂ ਦੀ ਬਣ ਗਈ, ਪ੍ਰਵਾਸੀਆਂ ਦੀ ਬਣ ਗਈ। ਲੁਧਿਆਣੇ ਦੇ ਵਿੱਚ ਕਹਿੰਦੇ ਜਿਹੜੇ ਐਮਐਲਏ ਜਿੱਤਦੇ ਐ, ਐਮਪੀ ਜਿੱਤਦੇ ਐ, ਉਹ ਇਹਨਾਂ ਦੀਆਂ ਵੋਟਾਂ ਨਾਲ ਜਿੱਤਣ ਲੱਗ ਗਏ। ਭਾਵ ਦੋਸਤੋ ਉੱਥੇ ਕਹਿੰਦੇ ਇਹਨਾਂ ਦੀ ਰੇਸ਼ੋ ਪੰਜਾਬੀਆਂ ਨਾਲੋਂ ਵੱਧ ਗਈ। ਦੋਸਤੋ ਇੱਕ ਮੈਂ ਤੁਹਾਨੂੰ ਹੋਰ ਇੰਟਰਸਟਿਡ ਗੱਲ ਦੱਸਣੀ ਚਾਹੁੰਦਾ, ਅੱਜ ਹੀ ਮੈਂ ਇੱਕ ਡਿਬੇਟ ਸੁਣੀ ਹੈ, ਕਹਿੰਦੇ ਹੁਣ ਮੌਕੇ ਦੀ ਜਿਹੜੀ ਰੇਸ਼ੋ ਹੈ ਪੰਜਾਬ ਦੇ ਵਿੱਚ ਦੋਸਤੋ, ਬਾਹਰਲੇ ਲੋਕਾਂ ਦੀ ਜਿਹੜੀ ਰੇਸ਼ੋ ਹੈ ਉਹ ਪੰਤਾਲੀ ਪਰਸੈਂਟ ਹੋ ਚੁੱਕੀ ਹੈ ਪੰਜਾਬ ਦੇ ਵਿੱਚ, ਤੇ ਜਿਹੜੇ ਪੰਜਾਬ ਦੇ ਜੰਮੇ ਲੋਕ ਹੈ ਉਹਨਾਂ ਦੀ ਰੇਸ਼ੋ ਪਚਵੰਜਾ ਪਰਸੈਂਟ ਹੈ, ਤੇ ਬਾਹਰਲੇ ਜਿਹੜੇ ਪ੍ਰਵਾਸੀ ਲੋਕ ਆਏ ਹੋਏ ਹੈ ਉਹਨਾਂ ਦੀ ਪੰਤਾਲੀ ਪਰਸੈਂਟ ਹੈ। ਭਾਵ ਸਿਰਫ ਤੇ ਸਿਰਫ ਦਸ ਪਰਸੈਂਟ ਦਾ ਹੀ ਅੰਤਰ ਰਹਿ ਗਿਆ ਦੋਸਤੋ, ਥੋੜਾ ਹੀ ਅੰਤਰ ਰਹਿ ਗਿਆ। ਕਹਿੰਦੇ ਜੇ ਕਿਤੇ ਅੰਤਰ ਬਰਾਬਰ ਹੋ ਗਿਆ, ਸਰਕਾਰਾਂ ਕੁੰਭਕਰਨੀ ਨੀਂਦ ਸੁੱਤੀਆਂ ਰਹੀਆਂ, ਇਧਰਲੇ ਪਾਸੇ ਨਾ ਝਾਕੀਆਂ, ਤੇ ਉਹ ਦਿਨ ਦੂਰ ਨਹੀਂ ਜਦੋਂ ਉਹਨਾਂ ਦੀ ਰੇਸ਼ੋ ਪੰਜਾਬੀਆਂ ਨਾਲੋਂ ਵੱਧ ਜਾਊਗੀ। ਤੇ ਜੇ ਰੇਸ਼ੋ ਵੱਧ ਗਈ, ਫਿਰ ਜਿਨ੍ਹਾਂ ਦੀ ਰੇਸ਼ੋ ਵੱਧ ਹੈ ਫਿਰ ਉਹਨਾਂ ਦੇ ਹਿੱਤਾਂ ਨੂੰ ਇੱਕ ਨੰਬਰ ਤੇ ਰੱਖਣਾ ਪੈਂਦਾ। ਫਿਰ ਸਰਕਾਰ ਨੂੰ ਮੰਨਣੀ ਵੀ ਉਹਨਾਂ ਦੀ ਪੈਂਦੀ ਹੈ, ਕਾਨੂੰਨ ਤੇ ਪਾਲਿਸੀਆਂ ਵੀ ਉਹਨਾਂ ਵਾਸਤੇ ਬਣਾਉਣੀਆਂ ਪੈਂਦੀਆਂ, ਅਧਿਕਾਰ ਵੀ ਉਹਨਾਂ ਦਾ ਹੋ ਜਾਂਦਾ ਹੈ। ਕੱਲ ਨੂੰ ਫਿਰ ਅਸੀਂ ਪ੍ਰਵਾਸੀ ਹੋਵਾਂਗੇ, ਉਹ ਇਸ ਦੇਸ਼ ਦੇ ਵਾਸੀ ਹੋਣਗੇ, ਜੇ ਉਹਨਾਂ ਦੀ ਰੇਸ਼ੋ ਵੱਧ ਜਾਂਦੀ ਹੈ। ਇਹ ਵੀ ਗੱਲਾਂ ਸੋਚਣ ਵਾਲੀਆਂ। ਤੇ ਇੱਕ ਗੱਲ ਮੈਂ ਕਹਿਣੀ ਚਾਹੁੰਦਾ, ਜੇ ਮਹਾਰਾਸ਼ਟਰ ਦੇ ਵਿੱਚੋਂ ਇਹਨਾਂ ਨੂੰ ਕੱਢਿਆ ਜਾ ਸਕਦਾ, ਜੇ ਮਹਾਰਾਸ਼ਟਰ ਦੇ ਬਾਲ ਠਾਕਰੇ ਦੀ ਪਾਰਟੀ, ਰਾਜ ਠਾਕਰੇ ਵਰਗੇ ਉੱਥੇ ਸਾਰੀਆਂ ਪਾਰਟੀਆਂ ਵਾਲੇ ਏਕਾ ਕਰ ਸਕਦੇ ਐ ਕਿ ਬਾਹਰਲੇ ਬੰਦੇ ਨੂੰ ਅਸੀਂ ਪਲਾਟ, ਜ਼ਮੀਨ, ਜਾਇਦਾਦ ਨਹੀਂ ਖਰੀਦਣ ਦੇਣੀ, ਤੇ ਦੋਸਤੋ ਕੱਢ ਦਿੰਦੇ ਆ। ਤੇ ਪੰਜਾਬ ਦੇ ਲੀਡਰਾਂ ਨੂੰ ਕੀ, ਇਹਨਾਂ ਨੂੰ ਸਿਰਫ ਕੁਰਸੀ ਦੀ ਲਾਲਸਾ ਹੈ ਕਿ ਪੰਜਾਬ ਦੇ ਲੋਕ ਜਾਣ ਜਿਹੜੇ ਖੂਹ 'ਚ ਜਾਂਦੇ ਐ। ਇੱਥੇ ਭਈਏ ਚਾਹੇ ਕਿਸੇ ਦੀ ਧੀ ਨਾਲ ਦਰਿੰਦਗੀ ਕਰਨ, ਚਾਹੇ ਕਿਸੇ ਦੇ ਬੱਚੇ ਨਾਲ ਦਰਿੰਦਗੀ ਕਰਨ, ਲੀਡਰਾਂ ਨੂੰ ਚਾਹੀਦੀ ਹੈ ਸਿਰਫ ਵੋਟ, ਲੀਡਰਾਂ ਨੂੰ ਚਾਹੀਦੀ ਹੈ ਸਿਰਫ ਕੁਰਸੀ, ਤੇ ਪੰਜਾਬ ਦੇ ਲੋਕਾਂ ਨਾਲ ਜੋ ਹੁੰਦਾ ਹੋਈ ਜਾਣ ਦੇ। ਇਹਨਾਂ ਨੂੰ ਬਸ ਸਿਰਫ ਜਿਹੜੇ ਭਈਏ ਪ੍ਰਵਾਸੀ ਹੈ ਉਹ ਥੋੜੇ ਥੋੜੇ ਪੈਸਿਆਂ 'ਚ ਇਹਨਾਂ ਦੀਆਂ ਵੋਟਾਂ ਮਿਲ ਜਿਆ ਕਰਨ, ਕਿਉਂਕਿ ਮੁੱਲ ਲੈਣੀਆਂ ਸੌਖੀਆਂ ਦੋਸਤੋ ਇਹਨਾਂ ਦੀਆਂ ਵੋਟਾਂ। ਇਸ ਲਈ ਭਰਾਵੋ ਬੜਾ ਮੰਦਾ ਹਾਲ।
ਹੁਣ ਇਹ ਡਿਬੇਟ ਚੱਲ ਰਹੀ ਹੈ, ਪਰ ਇਹ ਮੰਦਭਾਗਾ ਵਰਤਾਰਾ ਹੈ ਕਿ ਜਦੋਂ ਪੰਜਾਬ ਦੇ ਕੁਝ ਨੌਜਵਾਨ ਇਹ ਗੱਲ ਕਰਦੇ ਹੈ ਕਿ ਇਹਨਾਂ ਨੂੰ ਕੱਢਿਆ ਜਾਵੇ, ਨਾਲ ਦੀ ਨਾਲ ਇਹਨਾਂ ਨੂੰ ਰੱਖਣ ਵਾਲੇ ਬੰਦੇ ਉਦੀ ਖੜੇ ਹੋ ਜਾਂਦੇ। ਇੱਥੋਂ ਪਤਾ ਲੱਗਦਾ ਹੈ ਕਿ ਇਹਨਾਂ ਦੀ ਰੇਸ਼ੋ ਪੰਤਾਲੀ ਤੇ ਪਚਵੰਜਾ ਪਰਸੈਂਟ ਹੈਗੀ ਹੈ, ਕਿਉਂਕਿ ਨਾਲ ਦੀ ਨਾਲ ਵਿਰੋਧ ਚੱਲ ਪੈਂਦਾ। ਇਸ ਲਈ ਦੋਸਤੋ, ਇੱਕ ਮੈਂ ਹੋਰ ਵੀ ਗੱਲ ਕਹਿਣੀ ਚਾਹੁੰਦਾ ਕਿ ਇੱਕ ਇਹਨਾਂ ਦੇ ਉੱਤੇ ਇਹ ਵੀ ਰੋਕ ਲੱਗਣੀ ਚਾਹੀਦੀ ਹੈ, ਜੇ ਇਹਨਾਂ ਨੇ ਪੰਜਾਬ 'ਚ ਰਹਿਣਾ ਹੈ, ਕਿ ਇਹ ਪੰਜਾਬ ਦੇ ਵਿੱਚ ਕੋਈ ਵੀ ਦੁਕਾਨ ਜਾਂ ਰੇਹੜੀ ਨਹੀਂ ਲਾ ਸਕਣਗੇ। ਇਹ ਸਿਰਫ ਤੇ ਸਿਰਫ ਪੰਜਾਬੀ ਹੀ ਕਰ ਸਕਣਗੇ, ਕਿਉਂਕਿ ਦੋਸਤੋ, ਰੇਹੜੀਆਂ ਦੇ ਉੱਤੇ ਜਿਹੜਾ ਗੰਦ ਪੰਜਾਬੀਆਂ ਨੂੰ ਇਹ ਖਵਾਉਂਦੇ ਐ, ਜਿਹੜੀਆਂ ਬਿਮਾਰੀਆਂ ਭਰਾਵੋ ਸਾਨੂੰ ਲੱਗੀਆਂ ਜੇ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਤੇ ਹੋਰ ਸਾਨੂੰ ਬੜੀਆਂ ਘਾਤਕ ਬਿਮਾਰੀਆਂ, ਉਹ ਫਾਸਟ ਫੂਡ ਨਾਲ ਲੱਗੀਆਂ। ਤੇ ਜਿੰਨੇ ਭਈਏ ਨੇ ਆ ਰੇਹੜੀਆਂ ਦੇ ਉੱਤੇ ਜਿਹੜਾ ਗੰਦ ਤੁਹਾਨੂੰ ਖਵਾਉਂਦੇ ਐ ਤੇ ਤੁਸੀਂ ਖੁਸ਼ ਹੋ ਕੇ ਖਾਂਦੇ ਹੋ, ਇਹ ਭਰਾਵੋ ਨਹੀਂ ਚਾਹੀਦਾ। ਇਸ ਲਈ ਪੰਜਾਬੀ ਬੰਦੇ ਚਾਹੀਦੇ ਆ, ਇਹ ਵੀ ਇਹਨਾਂ ਦੇ ਉੱਤੇ ਇੱਕ ਸਕੰਜਾ ਲੱਗਣਾ ਚਾਹੀਦਾ। ਤੇ ਜਿਹੜੀ ਦਰਿੰਦਗੀ ਹੁਸ਼ਿਆਰਪੁਰ ਦੇ ਵਿੱਚ ਹੋਈ ਹੈ ਦੋਸਤੋ, ਕਹਿਣੀ ਤੇ ਸੁਣਨੀ ਬੜੀ ਔਖੀ ਹੈ ਦੋਸਤੋ। ਉਹ ਬੱਚੇ ਨਾਲ ਜਿਹੜਾ ਇਹਨਾਂ ਨੇ ਹਾਲ ਕੀਤਾ ਹੈ, ਤੇ ਭਰਾਵੋ ਕੋਈ ਦੁਸ਼ਮਣ ਨਾਲ ਵੀ ਨਾ ਕਰੇ, ਇੰਨੀ ਭੈੜੀ ਦਰਿੰਦਗੀ ਹੋਈ। ਇਸ ਲਈ ਦੋਸਤੋ, ਇੰਨੀਆਂ ਕਿ ਇਹਨਾਂ ਤੇ ਸ਼ਰਤਾਂ ਲੱਗਣੀਆਂ ਚਾਹੀਦੀਆਂ। ਜੇ ਕੋਈ ਸੰਵਿਧਾਨ ਦੀ ਦਿੱਕਤ ਹੈ, ਇਹਨਾਂ ਨੂੰ ਨਹੀਂ ਕੱਢ ਸਕਦੇ ਪੰਜਾਬ ਚੋਂ, ਫਿਰ ਇਹ ਤਿੰਨ ਚਾਰ ਸ਼ਰਤਾਂ ਇਹਨਾਂ ਤੇ ਜ਼ਰੂਰ ਲਾਈਆਂ ਜਾਣ। ਸੁਖਪਾਲ ਖਹਿਰਾ ਜਿਵੇਂ ਕਾਨੂੰਨ ਲੈ ਕੇ ਆਇਆ ਸੀ, ਉਹੋ ਜਿਹਾ ਕਾਨੂੰਨ ਵਿਧਾਨ ਸਭਾ ਦੇ ਵਿੱਚ ਸਰਕਾਰ ਪਾਸ ਕਰੇ ਤੇ ਇਹਦਾ ਸਿਹਰਾ ਆਮ ਪਾਰਟੀ ਆਪ ਲੈ ਲਵੇ। ਅਖੀਰ ਤੇ ਸਾਰੇ ਵੀਰਾਂ ਨੂੰ ਬੇਨਤੀ ਜਿਹੜੇ ਬਾਅਦ ਵਿੱਚ ਜੁੜੇ ਹੋ ਕਿ ਚੈਨਲ ਨੂੰ ਵੀਰੋ ਸਬਸਕ੍ਰਾਈਬ ਕਰ ਲਿਓ। ਪਹਿਲਾਂ ਵਾਲਾ ਚੈਨਲ ਆਪਣਾ ਸਸਪੈਂਡ ਹੋ ਗਿਆ, ਇਹਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।